ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਮੋਗਾ ਦੇ ਗੁਰਦੁਆਰਾ ਬੀਬੀ ਕਾਨ ਕੌਰ ਵਿੱਚ ਬਲੱਡ ਸੇਵਾ ਸੁਸਾਇਟੀ ਵੱਲੋਂ ਵਿਸ਼ਾਲ ਖੂਨਦਾਨ ਕੈਂਪ ਲਗਾਇਆ ਗਿਆ, ਜਿਸ ਵਿੱਚ ਸ਼ਹਿਰ ਦੀਆਂ ਵੱਖ-ਵੱਖ ਸ਼ਖਸੀਅਤਾਂ ਨੇ ਖੂਨਦਾਨ ਕੀਤਾ। ਦੱਸ ਦਈਏ ਕਿ ਬਲੱਡ ਸੇਵਾ ਸੁਸਾਇਟੀ ਸਾਲ ਵਿੱਚ ਦੋ ਵਾਰ ਖੂਨਦਾਨ ਕੈਂਪ ਲਗਾਉਂਦੀ ਹੈ, ਪਹਿਲਾ ਸਰਦਾਰ ਭਗਤ ਸਿੰਘ ਜੀ ਦੇ ਜਨਮ ਦਿਹਾੜੇ ਤੇ ਤੇ ਦੂਸਰਾ ਸ਼ਹੀਦੀ ਦਿਹਾੜੇ ਤੇ। ਸਮੁੱਚਾ ਪੰਜਾਬ ਇਸ ਦੇ ਵਿੱਚ ਪਾਰਟਿਸਿਪੇਟ ਕਰਦਾ ਹੈ, ਕਿਉਂਕਿ ਖੂਨਦਾਨ ਸਭ ਤੋਂ ਉੱਤਮ ਦਾਨ ਹੈ। ਇਸ ਕੈਂਪ 'ਚ ਨੌਜਵਾਨਾਂ ਦੇ ਨਾਲ-ਨਾਲ ਮਹਿਲਾਵਾਂ ਨੇ ਵੀ ਖੂਨਦਾਨ ਕੀਤਾ ਅਤੇ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਦੇ ਵੱਲੋਂ ਵੀ ਖੂਨਦਾਨ ਕੀਤਾ ਗਿਆ।
ਹਾਂ, ਬਹੁਤ ਵਧੀਆ ਲੱਗ ਰਿਹਾ ਜੀ। ਅੱਜ ਬਲੱਡ ਸੇਵਾ ਸੁਸਾਇਟੀ ਵੱਲੋਂ ਇੱਥੇ ਬੀਬੀ ਕਾਹਨ ਸ- ਕੌਰ ਦੇ ਗੁਰਦੁਆਰਾ ਸਾਹਿਬ ਵਿਖੇ ਖੂਨਦਾਨ ਕੈਂਪ ਲਾਇਆ ਗਿਆ। ਇਹ ਖੂਨਦਾਨ ਕੈਂਪ ਮਨੁੱਖਤਾ ਦੀ ਸੇਵਾ ਦੇ ਭਲੇ ਵਾਸਤੇ ਬਹੁਤ ਜ਼ਰੂਰੀ ਹੈ। ਮੈਂ ਨੌਜਵਾਨ ਬੱਚਿਆਂ ਨੂੰ ਅ, ਨਸ਼ਿਆਂ ਤੋਂ ਦੂਰ ਰਹਿਣ ਵਾਸਤੇ ਇਹ ਅ, ਕਹਿਣਾ ਚਾਹੁੰਦਾ ਕਿ ਹਰ ਇੱਕ ਮਨੁੱਖ ਨੂੰ ਖੂਨਦਾਨ ਕਰਨਾ ਚਾਹੀਦਾ ਹੈ। ਇਹ ਖੂਨਦਾਨ ਮਨੁੱਖਤਾ ਦੀ ਸੇਵਾ ਤੋਂ ਸਭ ਤੋਂ ਉੱਤਮ ਦਾਨ ਅਤੇ ਵੱਡਾ ਦਾਨ ਹੈ। ਇਹ ਨੌਜਵਾਨ ਬੱਚਿਆਂ ਨੂੰ, ਨੌਜਵਾਨਾਂ ਨੂੰ ਸੇਧ ਮਿਲੂਗੀ ਜੀ, ਅ, ਨਸ਼ਿਆਂ ਤੋਂ ਦੂਰ ਰਹਿ ਕੇ ਜੇ ਇਹੋ ਜਿਹੇ ਮਨੁੱਖਤਾ ਦੇ ਭਲੇ ਵਾਲੇ ਪਾਸੇ ਅੱਗੇ ਆਉਣ ਤਾਂ ਬਹੁਤ ਚੰਗੀ ਗੱਲ ਹੈ ਜੀ।
ਮੈਂ ਬਹੁਤ ਵਧੀਆ ਮਹਿਸੂਸ ਕਰ ਰਹੀ ਕਿਉਂਕਿ ਮੇਰਾ ਪਹਿਲੀ ਵਾਰ ਹੈ ਇਹ। ਮੈਂ ਪਹਿਲੀ ਵਾਰ ਡੋਨੇਟ ਕੀਤਾ ਆ। ਮੇਰੀ ਕੰਪਨੀ ਨੇ ਮੈਨੂੰ ਕਿਹਾ ਕਿ ਡੋਨੇਟ ਕਰਕੇ ਦੇਖੋ, ਮੈਨੂੰ ਵਧੀਆ ਲੱਗ ਰਿਹਾ ਆ।
ਕਿੱਦਾਂ ਲੱਗਿਆ ਇਹ ਉਪਰਾਲਾ ਜਿਹੜਾ ਨੌਜਵਾਨਾਂ ਵੱਲੋਂ ਕੀਤਾ ਗਿਆ?
ਵਧੀਆ ਆ, ਕਿਉਂਕਿ ਚੰਗੇ ਕੰਮ ਨੂੰ ਆਪਾਂ ਆਏ ਹੋਏ ਆ, ਕਿਉਂਕਿ ਅੱਜ ਦੇ ਟਾਈਮ 'ਚ ਜੇ ਆਪਾਂ ਕਹੀਏ ਬਿਮਾਰੀਆਂ ਵੀ ਆ ਤਾਂ ਲੋਕੀ ਇੱਕ ਦੂਜੇ ਤੋਂ ਡੋਨਰ ਲੈਣ ਲਈ ਕਾਫੀ ਜ਼ਿਆਦਾ ਹੈਲਪ ਮੰਗਦੇ ਆ, ਪਰ ਜੇ ਅੱਜ ਆਪਾਂ ਡੋਨੇਟ ਕਰਾਂਗੇ ਤਾਂ ਉਹਨਾਂ ਦੀ ਹੈਲਪ ਕਰ ਸਕਦੇ ਆ।
ਬਹੁਤ ਹੀ ਜ਼ਿਆਦਾ ਮਨ ਨੂੰ ਸਕੂਨ ਮਿਲ ਰਿਹਾ। ਬਹੁਤ ਸੋਹਣਾ ਉਪਰਾਲਾ ਖਾਲਸਾ ਸੇਵਾ ਸੁਸਾਇਟੀ, ਬਲੱਡ ਸੇਵਾ ਸੁਸਾਇਟੀ ਵੱਲੋਂ। ਇਕੱਲੀ ਇਹਨਾਂ ਦੀ ਟੀਮ ਨਹੀਂ, ਬਹੁਤ ਹੀ ਜ਼ਿਆਦਾ ਆਰਗੇਨਾਈਜੇਸ਼ਨਸ ਇੱਥੇ ਇਕੱਠੇ ਹੋ ਕੇ ਅੱਜ ਇਹ ਉਪਰਾਲਾ ਕੀਤਾ। ਮੇਰਾ ਮਨ ਇੰਨਾ ਖੁਸ਼ ਹੋਇਆ ਦੇਖ ਕੇ, ਇੰਨੀਆਂ ਜ਼ਿਆਦਾ ਸੁਸਾਇਟੀਆਂ ਨੂੰ ਇੱਕ ਜਗ੍ਹਾ ਇਕੱਠਾ ਦੇਖ ਕੇ ਗੁਰੂ ਘਰ ਦੇ ਵਿੱਚ ਬਹੁਤ ਹੀ ਜ਼ਿਆਦਾ ਖੁਸ਼ੀ ਮਿਲੀ। ਸਾਨੂੰ ਦੇਖ ਕੇ ਹੋਰ ਵੀ ਜਿਹੜੇ ਨੌਜਵਾਨ, ਉਹਨਾਂ ਨੂੰ ਸੇਧ ਮਿਲੂਗੀ ਵੀ ਬਲੱਡ ਡੋਨੇਟ ਕਰਨਾ ਚਾਹੀਦਾ ਲਾਈਫ 'ਚ। ਪਰ ਅੱਜ ਦਾ ਜਿਹੜਾ ਇਹਨਾਂ ਦਾ ਖੂਨਦਾਨ ਕੈਂਪ ਆ, ਬਸ ਇਹ ਸਫਲ ਆ। ਮਹਾਰਾਜ ਇਹਨਾਂ ਨੂੰ ਹਾਜ਼ਰੀ ਆਪਦੇ ਚਰਨਾਂ 'ਚ ਪ੍ਰਵਾਨ ਕਰੇ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ। ਬਹੁਤ ਹੀ ਵਧੀਆ ਉਪਰਾਲਾ। ਬਸ ਇਹ ਦਿੱਤਾ ਹੋਇਆ ਦਾਨ ਲੇਖੇ ਲੱਗ ਜੇ, ਕਿਸੇ ਜ਼ਰੂਰਤਮੰਦ ਨੂੰ ਇਹ ਬਲੱਡ ਮੁਹੱਈਆ ਕਰਾਇਆ ਜਾਵੇ, ਦਿੱਤਾ ਹੋਇਆ ਦਾਨ ਲੇਖੇ ਲੱਗੇ।
ਖੂਨਦਾਨ ਕਰਨਾ ਚਾਹੀਦਾ, ਬਹੁਤ ਵਧੀਆ ਗੱਲ ਆ। ਮੈਂ ਖੂਨਦਾਨ ਕੀਤਾ, ਮੈਨੂੰ ਲੱਗਦਾ ਵੀ ਮੈਂ ਪੰਜਾਬ ਲਈ ਥੋੜ੍ਹਾ ਸਹੀ ਪਰ ਮੈਂ ਕੁਛ ਕੀਤਾ ਪੰਜਾਬ ਲਈ, ਇੰਨਾ ਹੀ ਬਥੇਰਾ। ਮੈਂ ਪੰਜਾਬ ਦੀ ਜੋ ਜਵਾਨੀ ਆ, ਵਧੀਆ ਗੱਲ ਆ, ਖੂਨਦਾਨ ਕਰ ਰਹੀ ਆ। ਸਭ ਤੋਂ ਵੱਡੀ ਸੇਵਾ ਜਿਹੜੀ ਉਹ ਖੂਨਦਾਨ ਦੀ ਆ। ਜੋ ਮੇਰੇ ਭਰਾ ਚੱਲ ਕੇ ਆਏ ਨੇ ਸਾਰੇ, ਜਿੰਨੇ ਵੀ ਭਰਾਵਾਂ ਦਾ ਬਹੁਤ ਮਿਹਰਬਾਨੀ, ਜਿੰਨੇ ਵੀ ਖੂਨਦਾਨ ਕਰ ਰਹੇ ਨੇ ਮੇਰੇ ਭਰਾ ਸਾਰੇ, ਅਤੇ ਆਪਣੇ ਸਾਰੇ ਭਰਾਵਾਂ ਨੂੰ ਖੂਨਦਾਨ ਕਰਨਾ ਚਾਹੀਦਾ।
ਸੇਵਾ ਸੁਸਾਇਟੀ ਹੈ ਜਿਹੜੀ ਹਰ ਸਾਲ ਅ, ਇਹ ਪ੍ਰੋਗਰਾਮ ਉਲੀਕਦੀ ਹੈ ਜੀ। ਸਾਲ ਦੇ ਵਿੱਚ ਸਗੋਂ ਦੋ ਵਾਰੀ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਜਨਮ ਦਿਹਾੜੇ ਤੇ ਸ਼ਹੀਦੀ ਦਿਹਾੜੇ, ਦੋਨਾਂ ਦਿਨਾਂ ਤੇ ਵਿਸ਼ਾਲ ਖੂਨਦਾਨ ਕੈਂਪ ਆਰਗੇਨਾਈਜ਼ ਕੀਤਾ ਜਾਂਦਾ ਜੀ। ਇਹ ਛੇਵਾਂ ਕੈਂਪ ਹੈ ਜੀ। ਇਹਦੇ ਵਿੱਚ ਸਾਡੇ ਵੱਲੋਂ ਹਰ ਇੱਕ ਨੂੰ ਸੱਦਾ ਪੱਤਰ ਦਿੱਤਾ ਜਾਂਦਾ ਜੀ, ਤੇ ਸਾਡੇ ਲਈ ਮਾਣ ਵਾਲੀ ਗੱਲ ਹੈ ਕਿ ਸਮੂਹ ਮੋਗਾ ਜਿਹੜਾ ਆ, ਉਹਦੇ ਮੋਗਾ ਹੀ ਨਹੀਂ ਬਲਕਿ ਨਾਲ ਦੇ ਪਿੰਡ, ਸਮੁੱਚਾ ਪੰਜਾਬ ਇਹਦੇ ਵਿੱਚ ਪਾਰਟੀਸਪੇਟ ਕਰਦਾ ਆ। ਸੋ ਜਿਸ ਤਰ੍ਹਾਂ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਖੂਨਦਾਨ ਸਭ ਤੋਂ ਉੱਤਮ ਦਾਨ ਹੈ, ਇੱਕ ਇਸ ਤਰ੍ਹਾਂ ਦਾ ਪਦਾਰਥ ਹੈ ਜਿਹੜਾ ਹਾਲੇ ਤੱਕ ਕਿਸੇ ਲੈਬੋਰਟਰੀ ਦੇ ਵਿੱਚ ਤਿਆਰ ਨਹੀਂ ਕੀਤਾ ਗਿਆ। ਸੋ ਖੂਨਦਾਨ ਦੇਣ ਵਾਲੇ ਨੂੰ ਆਪਣੇ ਆਪ ਵਿੱਚ ਖੁਸ਼ੀ ਮਹਿਸੂਸ ਹੁੰਦੀ ਹੈ, ਕਿਉਂਕਿ ਬਿਨਾਂ ਸ਼ੱਕ ਉਹ ਇੱਕ ਨਵੀਂ ਜ਼ਿੰਦਗੀ ਕਿਸੇ ਨੂੰ ਦੇ ਰਹੇ ਹੁੰਦੇ ਨੇ।
ਉੱਥੇ ਗੱਲਬਾਤ ਕਰਦਿਆਂ ਮੋਗਾ ਦੀ ਵਿਧਾਇਕ ਡਾਕਟਰ ਅਮਨਦੀਪ ਕੌਰ ਅਰੋੜਾ ਨੇ ਕਿਹਾ ਕਿ ਬਲੱਡ ਸੇਵਾ ਸੁਸਾਇਟੀ ਮੋਗਾ ਵੱਲੋਂ ਸ਼ਹੀਦ ਭਗਤ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਖੂਨਦਾਨ ਕੈਂਪ ਲਗਾਇਆ ਗਿਆ ਹੈ, ਜਿਸ ਦੇ ਵਿੱਚ ਤਿੰਨ ਸੌ ਦੇ ਕਰੀਬ ਲੋਕ ਬਲੱਡ ਡੋਨੇਟ ਕਰ ਚੁੱਕੇ ਨੇ।
ਅੱਜ ਬਲੱਡ ਸੇਵਾ ਸੁਸਾਇਟੀ ਰਜਿਸਟਰਡ ਮੋਗਾ ਵੱਲੋਂ ਹਰ ਸਾਲ ਦੀ ਤਰ੍ਹਾਂ ਸ਼ਹੀਦ ਭਗਤ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਬਲੱਡ ਕੈਂਪਸ ਲਗਾਏ ਜਾਂਦੇ ਹੈ। ਅੱਜ ਸਾਡੇ ਮੋਗਾ ਵਿਖੇ ਬੀਬੀ ਕਾਹਨ ਕੌਰ ਜੀ ਦੇ ਗੁਰਦੁਆਰਾ ਸਾਹਿਬ ਵਿਖੇ ਬਲੱਡ ਕੈਂਪ ਲਗਾਇਆ ਗਿਆ, ਜਿਸ ਦੇ ਵਿੱਚ ਆਲਰੇਡੀ ਪੌਣੇ ਤਿੰਨ ਸੌ ਦੇ ਕਰੀਬ ਬਲੱਡ ਡੋਨੇਟ ਮੇਰੇ ਵੀਰ ਕਰ ਚੁੱਕੇ ਆ, ਮੇਰੀਆਂ ਭੈਣਾਂ, ਔਰ ਤਕਰੀਬਨ ਇਸ ਤੋਂ ਵੀ ਜ਼ਿਆਦਾ ਗਿਣਤੀ ਦੇ ਵਿੱਚ ਜਿਹੜੇ ਹੈਗੇ ਆ ਸਾਡੇ ਵੀਰ, ਸਾਡੀਆਂ ਭੈਣਾਂ ਲਾਈਨਾਂ ਦੇ ਵਿੱਚ ਖੜੇ ਆ ਬਲੱਡ ਡੋਨੇਟ ਕਰਨ ਲਈ। ਮੈਂ ਪੂਰੀ ਸੁਸਾਇਟੀ ਦੇ ਮੈਂਬਰ ਸਾਹਿਬਾਨਾਂ ਦਾ, ਪ੍ਰੈਜ਼ੀਡੈਂਟਸ ਦਾ ਔਰ ਵੱਖ-ਵੱਖ ਐਨ ਜੀ ਓਜ਼ ਜੀ ਜਿਹੜੀਆਂ ਇਸ ਦੇ ਵਿੱਚ ਅੱਜ ਯੋਗਦਾਨ ਪਾ ਰਹੀਆਂ ਨੇ, ਉਹਨਾਂ ਸਾਰੇ ਵੀਰਾਂ ਦਾ ਵੀ ਧੰਨਵਾਦ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਇਹਨਾਂ ਨੂੰ ਇਸ ਤਰ੍ਹਾਂ ਸੇਵਾ ਕਰਨ ਦਾ ਜਿਹੜਾ ਸਮੱਤ ਬਖਸ਼ੀ ਰੱਖਣ, ਤਰੱਕੀਆਂ ਬਖਸ਼ਣ, ਕਾਮਯਾਬੀ ਬਖਸ਼ਣ ਤੇ ਅੱਛੀ ਸਿਹਤ ਬਖਸ਼ਣ।